ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਲੈ ਕੇ ਦੇਸ਼ ਵਿਦੇਸ਼ ਵਿੱਚ ਤਿਆਰੀਆਂ ਜ਼ੋਰਾਂ ਤੇ ਹਨ। ਖਾਸ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਤਖ਼ਤ ਸ਼੍ਰੀ ਕੇਸ਼ਗੜ੍ਹ ਸਾਹਿਬ ਨੂੰ ਰੰਗ ਬਿਰੰਗੇ ਫੁੱਲਾਂ ਦੇ ਰੰਗ ਬਿਰੰਗੀ ਰੋਸ਼ਨੀ ਦੇ ਨਾਲ ਸਜਾਇਆ ਗਿਆ ਹੈ। ਕੱਲ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣ ਉਪਰੰਤ ਧਾਰਮਿਕ ਦੀਵਾਨ ਸਜਾਏ ਜਾਣਗੇ। ਇਸ ਤੋਂ ਬਾਅਦ ਇੱਕ ਵਿਸ਼ਾਲ ਨਗਰ ਕੀਰਤਨ ਖਾਲਸਾ ਸਕੂਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜਾ ਕੇ ਸਮਾਪਤ ਹੋਵੇਗਾ। ਸੰਗਤ ਦੂਰ ਦੁਰਾਡੇ ਤੋਂ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਵੇਗੀ। Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਔਰ ਮੈਂ ਦਿੱਲੀ ਤੋਂ ਹੈਗਾ।
ਬਲਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ, ਕਿਸ ਤਰ੍ਹਾਂ ਫੀਲ ਹੁੰਦਾ ਹੈ ਇੱਥੇ ਆ ਕੇ? ਖਾਸ ਤੌਰ ਤੇ ਬੜਾ ਇਤਿਹਾਸਕ ਸਥਾਨ ਹੈ ਇਹ।
ਮੈਂ ਐਵਰੀ ਈਅਰ ਆਉਂਦਾ, ਹੋਲੇ ਮਹੱਲੇ ਤੇ ਵੀ ਆਉਂਦਾ, ਇਸ ਵਾਰੀ ਵੀ ਆਉਂਦਾ ਹੈਗਾ। ਬਹੁਤ ਅੱਛਾ ਲੱਗਦਾ ਇੱਧਰ ਆ ਕੇ, ਬਹੁਤ ਅੱਛਾ ਫੀਲ ਹੁੰਦਾ ਇੱਥੇ ਆ ਕੇ।
ਪ੍ਰਬੰਧਾਂ ਦੀ ਜੇਕਰ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਚਾਹੇ ਲੰਗਰ ਦੀ ਗੱਲ ਕੀਤੀ ਜਾਵੇ, ਰਹਾਇਸ਼ ਦੀ?
ਬਹੁਤ ਅੱਛੇ, ਬਹੁਤ ਅੱਛੇ ਹੈਗੇ ਨੇ ਇੱਥੇ। ਹੋਟਲਸ ਵਗੈਰਾ ਸਾਰੇ ਹੈਗੇ ਨੇ ਨਾਲ, ਕੋਈ ਐਸਾ ਕੁਝ ਨਹੀਂ ਹੈ ਜਿੱਦਾਂ ਕਿ ਨਾਰਮਲ ਹੁੰਦਾ ਹੈ, ਅਸੀਂ ਜਾਂਦੇ ਹਾਂ ਹੋਟਲ 'ਚ, ਬਟ ਇੱਥੇ ਹੋਟਲ ਵਾਲੇ ਵੀ ਕਾਫੀ ਆਸ-ਪਾਸ ਜਿੰਨੇ ਵੀ ਹੈਗੇ ਨੇ, ਅੱਛਾ ਹੁੰਦਾ ਹੈ, ਅੱਛਾ ਮੈਨੇਜਮੈਂਟ, ਕੋਈ ਉੱਦਾਂ ਗਲਤ ਬਿਹੇਵ ਕੋਈ ਨਹੀਂ ਕਰਦਾ, ਅੱਛੇ ਤਰੀਕੇ ਨਾਲ ਸਾਰਾ।
ਸੰਗਤ ਨੂੰ ਕੀ ਕਹਿਣਾ ਚਾਹੋਗੇ, ਜਿਹੜੀ ਸੰਗਤ ਘਰ ਦੇ ਵਿੱਚ ਵੀ ਬੈਠੀ ਹੈ, ਜ਼ਰੂਰ ਖਾਸ ਤੌਰ ਤੇ ਇਹਨਾਂ ਦਿਹਾੜਿਆਂ ਦੇ ਉੱਪਰ
ਆਉਣਾ ਚਾਹੀਦਾ ਹੈਗਾ, ਠੀਕ ਹੈ, ਸਾਰੀ ਸੰਗਤਾਂ ਨੂੰ ਆਉਣਾ ਚਾਹੀਦਾ ਇੱਥੇ, ਇੱਕ ਵਾਰੀ ਆਉਣਾ ਚਾਹੀਦਾ ਜ਼ਰੂਰ।
ਸਾਡੀਆਂ ਰੂਟਸ ਨੇ, ਸਾਡੀਆਂ ਜੜ੍ਹਾਂ ਨੇ, ਜੜ੍ਹਾਂ ਦੇ ਨਾਲ।
ਬਿਲਕੁਲ, ਔਰ ਮੈਂ ਬਹੁਤ ਫਸਟ ਟਾਈਮ ਦਰਸ਼ਨ ਵੀ ਕੀਤੇ ਬਾਬਾ ਜੀ ਦੇ, ਸਾਰੇ ਅਸਤਰਾਂ ਦੇ ਦਰਸ਼ਨ ਕੀਤੇ ਤੇ ਫਸਟ ਟਾਈਮ ਕੀਤੇ। ਮੈਂ ਆਂਦਾ ਰਹਿੰਦਾ ਪਰ ਫਸਟ ਟਾਈਮ ਕੀਤੇ, ਸੋ ਲੱਕੀ ਹੈਗਾ ਮੈਂ, ਅੱਛਾ ਲੱਗਿਆ ਮੈਨੂੰ ਬਹੁਤ।
ਠੀਕ ਹੈ। ਔਰ ਸਜਾਵਟ ਦੀ ਜੇਕਰ ਗੱਲ
ਬਹੁਤ ਅੱਛੇ। ਮੈਂ ਹੁਣੇ ਉਹੀ ਕਹਿ ਰਿਹਾ ਸੀ, ਸਾਰੇ ਮਤਲਬ ਫਲਾਵਰਸ ਵਗੈਰਾ ਦੇਖ ਰਿਹਾ ਸੀ ਤੇ ਮੈਂ ਦੇਖ ਰਿਹਾ ਸੀ ਬਹੁਤ ਅੱਛੀ ਸਜਾਵਟ ਚੱਲ ਰਹੀ ਹੈ ਜੀ ਇੱਥੇ, ਕਹਿ ਰਹੇ ਸੀ ਤਿਆਰੀ ਕਰ ਰਹੇ ਹਾਂ, ਅੱਛਾ ਲੱਗਿਆ ਮੈਨੂੰ।
ਠੀਕ ਹੈ।
ਸਿੰਘ ਹੈਗਾ, ਮੈਂ ਬੰਬੇ ਤੋਂ ਆਇਆ ਹੋਇਆ ਜੀ।
ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਜੀ, ਖਾਸ ਤੌਰ ਤੇ ਗੁਰਦੁਆਰਾ ਸਾਹਿਬ ਨੂੰ ਵੀ ਖੂਬਸੂਰਤ ਤਰੀਕੇ ਨਾਲ ਸਜਾਇਆ ਗਿਆ ਹੈ। ਕਿਸ ਤਰ੍ਹਾਂ ਲੱਗਦਾ ਇੱਥੇ ਆ ਕੇ, ਖਾਸ ਤੌਰ ਤੇ ਗੁਰਪੁਰਬ ਦੇ ਮੌਕੇ ਤੇ?
ਬਹੁਤ ਹੀ ਚੰਗਾ ਲੱਗਣ ਡਿਆ ਜੀ। ਹੁਣ ਅੱਜ ਅਸੀਂ ਆਏ ਹਾਂ, ਇਹਨਾਂ ਨੇ ਅਸਤਰ ਦੇ ਜਿਹੜੇ ਦਰਸ਼ਨ ਕਰਾਏ ਸਾਨੂੰ, ਉਹ ਵੀ ਅਸੀਂ ਪਹਿਲੀ ਵਾਰੀ ਵੇਖੇ ਇੱਥੇ ਆ ਕੇ। ਹੁਣ ਕੱਲ੍ਹ ਨਗਰ ਕੀਰਤਨ ਵੀ ਹੋ ਗਿਆ, ਪਰਸੋਂ ਦਾ, ਕੱਲ੍ਹ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਵੀ ਹੈਗਾ, ਆ ਕੇ ਬੜੀ ਖੁਸ਼ੀਆਂ ਮਿਲਦੀਆਂ ਔਰ ਅਸੀਂ ਖੁਸ਼ ਨਸੀਬ ਹੈਗੇ ਅਸੀਂ ਇੱਥੇ ਸਾਨੂੰ ਆਉਣ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਜੀ।
ਪਹਿਲਾਂ ਵੀ ਆਏ ਹੋ ਜਾਂ ਪਹਿਲੀ ਵਾਰ ਆਏ ਹੋ?
ਜੀ, ਪਹਿਲੀ ਵਾਰੀ ਆਏ ਹਾਂ ਜੀ, ਪਹਿਲੀ ਵਾਰੀ।
ਤੇ ਇਕੱਲੇ ਆਏ ਹੋ ਜਾਂ ਪੂਰਾ ਪਰਿਵਾਰ ਨਾਲ ਹੈ?
ਨਹੀਂ, ਮੈਂ ਹੈਗਾ, ਮੇਰੀ ਸਿਸਟਰ ਹੈਗੀ ਹੈ, ਮੇਰੇ ਬ੍ਰਦਰ ਹੈਗੇ ਨੇ, ਉਹਨਾਂ ਦੇ ਨਾਲ ਹੀ ਆਏ ਹਾਂ ਜੀ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਜੀ, ਇਹ ਪੂਰੀ ਲਾਈਟਨਿੰਗ ਵਗੈਰਾ ਜਿਹੜੀ ਸਾਰੀ ਲਾਈਟਿੰਗ ਹੋਈ ਹੈ ਜੀ?
ਬਹੁਤ ਹੀ ਚੰਗਾ ਐਕਸਪੀਰੀਅੰਸ ਰਿਹਾ ਸਾਨੂੰ। I've never seen such a place over here. Thank you, sir.
Jit Singh ਮੇਰਾ ਨਾਮ ਹੈ ਤੇ ਅਸੀਂ ਕਪੂਰਥਲੇ ਤੋਂ ਆਏ ਹਾਂ।
ਕੀ ਕਹਿਣਾ ਚਾਹੋਗੇ, ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਜੀ, ਖਾਸ ਤੌਰ ਤੇ ਗੁਰੂ ਘਰਾਂ ਨੂੰ ਸਜਾਇਆ ਗਿਆ ਤੇ ਸੰਗਤਾਂ ਜਿਹੜੀਆਂ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਗੁਰੂ ਨਾਨਕ ਦੇਵ ਜੀ ਦਾ 555 ਸਾਲਾ ਗੁਰਪੁਰਬ ਬੜੀ ਸ਼ਰਧਾ ਨਾਲ ਸਾਰੀ ਸਿੱਖ ਸੰਗਤ ਮਨਾ ਰਹੀ ਹੈ। ਖਾਸ ਕਰਕੇ ਸੁਲਤਾਨਪੁਰ ਲੋਧੀ ਬਹੁਤ ਹੀ ਜ਼ਿਆਦਾ ਸੰਗਤ ਉੱਥੇ ਅੱਜ ਇਸ ਵੇਲੇ ਪਹੁੰਚ ਚੁੱਕੀ ਹੈ ਤੇ ਗੁਰੂ ਦੀ ਕਿਰਪਾ ਨਾਲ ਹੋਰ ਵੀ ਪੁੱਜ ਰਹੀ ਹੈ। ਅਸੀਂ ਹਰ ਸਾਲ ਉੱਥੇ ਦਰਸ਼ਨ ਕਰੀਦੇ ਆ ਕਿਉਂਕਿ ਕਪੂਰਥਲੇ ਸਾਹਿਬ ਤੋਂ ਆਏ ਹਾਂ, ਪਰ ਅਸੀਂ ਇੱਧਰ ਕੇਸਗੜ੍ਹ ਸਾਹਿਬ ਵੱਲ ਪਹਿਲੀ ਵਾਰੀ ਆਏ ਸੀ ਤੇ ਇਸ ਵਾਰੀ ਬਣਾਇਆ ਸੀ ਵੀ ਸਾਨੂੰ ਤਿੰਨ ਚਾਰ ਛੁੱਟੀਆਂ ਨੇ, ਅਸੀਂ ਇੱਧਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਇੱਧਰ ਵੀ ਆ ਕੇ ਮਨ ਨੂੰ ਬਹੁਤ ਪ੍ਰਸੰਨਤਾ ਹੋਈ ਹੈ। ਬਹੁਤ ਪਾਸੇ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ। ਗੁਰੂ ਮਹਾਰਾਜ ਇੱਦਾਂ ਹੀ ਕਿਰਪਾ ਬਣਾਈ ਰੱਖਣ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਬਣਾਏ।
ਤੀਸਰਾ ਤਖਤ ਹੈ ਖਾਲਸਾ ਪੰਥ ਦਾ ਇਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਖਾਸ ਤੌਰ ਤੇ ਅਜਿਹੇ ਦਿਹਾੜਿਆਂ ਦੇ ਮੌਕੇ ਤੇ ਬਹੁਤ ਖੂਬਸੂਰਤ ਤਰੀਕੇ ਨਾਲ ਸਜਾਵਟ ਵੀ ਕੀਤੀ ਜਾਂਦੀ ਹੈ। ਕੀ ਕਹੋਗੇ ਪ੍ਰਬੰਧਾਂ ਬਾਰੇ, ਸਜਾਵਟ ਬਾਰੇ?
ਹਾਂ, ਅਸੀਂ ਹਾਲੇ ਹੁਣ ਹੀ ਪੁੱਜੇ ਹਾਂ, ਬਹੁਤਾ ਟਾਈਮ ਨਹੀਂ ਹੋਇਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕੀਤੇ ਆ, ਸਜਾਵਟ ਹੋ ਰਹੀ ਹੈ, ਹੋ ਵੀ ਚੁੱਕੀ ਹੈ, ਬਹੁਤ ਵਧੀਆ ਹੋ ਰਹੀ ਹੈ। ਤੇ ਹਾਲੇ ਜਿੰਨੇ ਵੀ ਪ੍ਰਬੰਧ ਦੇਖੇ ਆ, ਸਰਾਂ ਦੇ ਵਿੱਚ ਵੀ ਅਸੀਂ ਆਪਣਾ ਠਹਿਰ ਆ, ਬਹੁਤ ਵਧੀਆ ਪ੍ਰਬੰਧ ਆ। ਸਾਰੇ ਬਹੁਤ ਕੋਆਪਰੇਟਿਵ ਨੇ, ਬਹੁਤ ਜਿਹੜੀ ਗੱਲ ਦਾ ਅਸੀਂ ਪੁੱਛਦੇ ਆ, ਬਹੁਤ ਮਿੱਠ ਬੋਲ ਰਹੇ ਨੇ, ਸਾਰੇ ਬਹੁਤ ਕੋਆਪਰੇਟ ਕਰ ਰਹੇ ਨੇ।
ਹਾਂਜੀ, ਕਿੰਨੇ ਤੌਰ ਤੇ ਸਿੱਖ ਪੰਥ ਦੀ ਜੇਕਰ ਗੱਲ ਕੀਤੀ ਜਾਵੇ, ਸਿੱਖਾਂ ਦੇ ਲਈ ਬਹੁਤ ਵੱਡੇ ਦਿਹਾੜੇ ਨੇ।
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਜੀ ਇੱਥੇ ਆ ਕੇ। ਅਸੀਂ ਪਹਿਲੀ ਵਾਰੀ ਆਏ ਹਾਂ ਤੇ ਪਰ ਹਰ ਪਾਸੇ ਖੁਸ਼ੀ ਦਾ ਹੀ ਮਾਹੌਲ ਲੱਗ ਰਿਹਾ, ਬਹੁਤ ਮਨ ਖੁਸ਼ ਹੋਇਆ ਆ ਕੇ।
ਕੀ ਕਹਿਣਾ ਚਾਹੋਗੇ, ਹਜੇ ਸੰਗਤ ਜਿਹੜੀ ਘਰ ਬੈਠੀ ਹੋਈ ਆ, ਤੁਹਾਨੂੰ ਦੇਖਣਗੇ ਵੀ ਲੋਕ ਤੇ ਕੀ ਸੰਗਤਾਂ ਨੂੰ ਘਰੋਂ ਨਿਕਲ ਕੇ ਜਿਹੜਾ ਗੁਰੂ ਘਰਾਂ 'ਚ ਦਰਸ਼ਨ ਕਰਨੇ ਚਾਹੀਦੇ?
ਬਿਲਕੁਲ, ਬਿਲਕੁਲ ਜੀ, ਸੰਗਤ ਨੂੰ ਆਉਣਾ ਚਾਹੀਦਾ ਹੈ ਜੀ ਟਾਈਮ ਕੱਢ ਕੇ ਜ਼ਰੂਰ ਪਰਮਾਤਮਾ ਦੇ ਕੋਲ। ਘਰ ਦੇ ਕੰਮ ਤੇ ਖਤਮ ਹੀ ਨਹੀਂ ਹੁੰਦੇ, ਜ਼ਰੂਰ ਆਉਣਾ ਚਾਹੀਦਾ ਹੈ। ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਐਸੇ ਦੀਨ ਦਿਆਲ ਸਤਿਗੁਰੂ ਸਿੱਖ ਪੰਥ ਦੇ ਬਾਨੀ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਗੁਰਪੁਰਬ ਕੱਲ੍ਹ ਨੂੰ ਸਮੁੱਚਾ ਹੀ ਸਿੱਖ ਜਗਤ, ਸਮੁੱਚਾ ਹੀ ਜਗਤ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾ ਰਿਹਾ ਹੈ। ਉੱਥੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਵੀ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ, ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਬੜੇ ਉਤਸ਼ਾਹ ਦੇ ਨਾਲ ਸੰਗਤਾਂ ਜਿਹੜੀਆਂ ਨੇ ਉਹ ਤਖਤ ਸਾਹਿਬ ਜੀ ਵਿਖੇ ਸੇਵਾਵਾਂ ਕਰ ਰਹੀਆਂ ਨੇ। ਆਪ ਜੀ ਦਰਸ਼ਨ ਕਰ ਰਹੇ ਹੋ, ਸੋਹਣੇ ਸ਼ਮਿਆਨੇ ਲਗਾਏ ਗਏ ਨੇ ਔਰ ਕੱਲ੍ਹ ਨੂੰ ਜਿੱਥੇ ਤਖਤ ਸਾਹਿਬ ਜੀ ਵਿਖੇ ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬਾਂ ਜੀ ਦੇ ਭੋਗ ਪੈਣਗੇ, ਉਪਰੰਤ ਦੀਵਾਨ ਸਜਣਗੇ ਔਰ ਸਤਿਗੁਰ ਸਾਹਿਬਾਂ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਜੋ ਹਰ ਸਾਲ ਸ੍ਰੀ ਅਨੰਦਪੁਰ ਸਾਹਿਬ ਜੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਤੋਂ ਆਰੰਭ ਹੁੰਦਾ ਹੈ, ਉਹ ਆਰੰਭ ਹੋਵੇਗਾ ਲਗਭਗ 12 ਵਜੇ। ਆਰੰਭ ਹੋ ਕਰਕੇ ਸ਼ਾਮ ਵੇਲੇ ਤਖਤ ਸਾਹਿਬ ਜੀ ਵਿਖੇ ਸੰਪੂਰਨਤਾ ਹੋਵੇਗੀ। ਸਮੁੱਚੇ ਹੀ ਜਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੀਆਂ ਦਾਸ ਵੱਲੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।